ਬੀਪੀਆਂ ਦਾ ਫ੍ਰੀ ਬੱਸ ਸਫਰ ਜਿਹੜਾ ਏ ਉਹ ਜਿਵੇਂ ਅੱਗੇ ਚੱਲਦਾ ਉਹ ਵੀ ਰੂਟੀਨ 'ਚ ਚੱਲਦਾ ਰਹੂਗਾ ਕਈ মিডিਆ ਚੈਨਲ ਜਾਂ ਅਖਬਾਰਾਂ ਐਵੇਂ ਫੇਕ ਖਪੜਾ ਲਾ ਦਿੰਦੇ ਆ ਕਿ ਜਿਹੜਾ ਆਧਾਰ ਕਾਰਡ ਤੇ ਫ੍ਰੀ ਬੱਸ ਸਫਰ ਆ ਉਹ ਬੰਦ ਕੀਤਾ ਜਾਊਗਾ ਹਾਂ ਜੇ ਕੋਈ ਨਕਲੀ ਆਧਾਰ ਕਾਰਡ ਪਾਇਆ ਜਾਂਦਾ ਉਹਦੀ ਚੈਕਿੰਗ ਜ਼ਰੂਰ ਕਰਦੇ ਆਂ ਅਸੀਂ ਉਹਦੇ ਤੇ ਕਾਰਵਾਈ ਵੀ ਕਰਦੇ ਆਂ ਪਰ ਜਿਹੜੇ ਸਾਡੀਆਂ ਧੀਆਂ ਭੈਣਾਂ ਪੰਜਾਬ ਦੀਆਂ ਨੇ ਉਹਨਾਂ ਦੇ ਆਧਾਰ ਕਾਰਡ ਤੇ ਇਸੇ ਤਰ੍ਹਾਂ ਹੀ ਫ੍ਰੀ ਬੱਸ ਸਫਰ ਆ ਜਿਹੜਾ ਉਹ ਟੀਚੇ ਚ ਚੱਲਦਾ ਰੂ ਇਹ ਸਰਕਾਰ ਆਮ ਲੋਕਾਂ ਦੀ ਸਰਕਾਰ ਆ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਨੈਸ਼ਨਲ ਕਮਿਸ਼ਨਰ ਸ਼੍ਰੀ ਅਰਵਿੰਦ ਕੇਤਰੀਵਾਲ ਉਹ ਲੋਕਾਂ ਦੇ ਮਸੀਹਾ ਨੇ ਧੀਆ ਭੈਣਾ ਤੇ ਸਾਡੀਆਂ ਜਿਹੜੀਆਂ ਮਾਵਾਂ ਆ ਉਹਨਾਂ ਦੇ ਹੱਕ ਹਕੂਕ ਤੇ ਜੋ ਉਹਨਾਂ ਦੇ ਫਾਇਦੇ ਨੇ ਉਹ ਸਾਡੇ ਮੁੱਖ ਮੰਤਰੀ ਸਾਹਿਬ ਤੇ ਸਾਡੇ ਨੈਸ਼ਨਲ ਕਮਿਸ਼ਨਰ ਸਾਹਿਬ ਉਹ ਅੱਗੇ ਆਉਂਦੇ ਸਮਝ ਵੀ ਕਰਦੇ ਰਹਿਣਗੇ ਤੇ ਇਹ ਬਾਸ ਸਫਰ ਇਸੇ ਤਰ੍ਹਾਂ ਰੁਟੀਨ ਦੇ ਵਿੱਚ ਚੱਲਦਾ ਰਹੂਗਾ ਤੇ ਜਿਹੜੇ ਕੋਈ ਮੀਡੀਆ ਚੈਨਲ ਇਹੋ ਜੀਆਂ ਫੇਕ ਖਬਰਾਂ ਚਲਾਉਂਦੇ ਆ ਉਹਨਾਂ ਨੂੰ ਚੇਤਾਵਨੀ ਹੈ ਵੀ ਗਲਤ ਖਬਰਾਂ ਨਾ ਚਲਾਇਆ ਕਰਨ ਜਿਹੜੀ ਕੋਈ ਸਹੀ ਖਬਰ ਆ ਜਾਂ ਕੋਈ ਸਾਡਾ ਵਰਜਨ ਲੈ ਕੇ ਉਹ ਕੋਈ ਖਬਰ ਚਲਾਇਆ ਕਰਨ ਜੇ ਕੋਈ ਪਤਾ ਲੱਗਦਾ ਤੇ ਪੁੱਛ ਕੇ ਚਲਾਇਆ ਕਰਨ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਨਾ ਕਰਨ ਬੀਪੀਐ ਦਾ ਫ੍ਰੀ ਬਾਸ ਸਫਰ ਜਿਹੜਾ ਏ ਉਹ ਜਿਵੇਂ ਅੱਗੇ ਚੱਲਦਾ ਉਵੇਂ ਰੁਟੀਨ 'ਚ ਚੱਲਦਾ ਰਹੂਗਾ ਕਈ ਮੀਡੀਆ ਚੈਨਲ ਜਾਂ ਅਖਬਾਰਾਂ ਐਵੇਂ ਫੇਕ ਖਬਰਾਂ ਲਾ ਦਿੰਦੇ ਆ ਕਿ ਜਿਹੜਾ ਆਧਾਰ ਖਾੜ ਤੇ ਫ੍ਰੀ ਬਾਸ ਸਫਰ ਆ ਉਹ ਬੰਦ ਕੀਤਾ ਜਾਊਗਾ ਹਾਂ ਜੇ ਕੋਈ ਨਕਲੀ ਆਧਾਰ ਕਾਰਡ ਪਾਇਆ ਜਾਂਦਾ ਉਹਦੀ ਚੈਕਿੰਗ ਜ਼ਰੂਰ ਕਰਦੇ ਆਂ ਅਸੀਂ ਉਹਦੇ ਤੇ ਕਾਰਵਾਈ ਵੀ ਕਰਦੇ ਆਂ ਪਰ ਜਿਹੜੇ ਸਾਡੀਆਂ ਧੀਆਂ ਭੈਣਾਂ ਪੰਜਾਬ ਦੀਆਂ ਨੇ ਉਹਨਾਂ ਦੇ ਆਧਾਰ ਕਾਰਡ ਤੇ ਇਸੇ ਤਰ੍ਹਾਂ ਹੀ ਫ੍ਰੀ ਸਫਰ ਹੈ ਜਿਹੜਾ ਉਹ ਰੂਟੀਨ ਚ ਚੱਲਦਾ ਰਹੂ ਇਹ ਸਰਕਾਰ ਆਮ ਲੋਕਾਂ ਦੀ ਸਰਕਾਰ ਆ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਨੈਸ਼ਨਲ ਕੰਵੈਨਰ ਸ਼੍ਰੀ ਅਰਵਿੰਦ ਕੇਤਰੀ ਬਾਦ ਉਹ ਲੋਕਾਂ ਦੇ ਮਸੀਹਾ ਨੇ ਧੀਆ ਭੈਣਾ ਤੇ ਸਾਡੀਆਂ ਜਿਹੜੀਆਂ ਮਾਵਾਂ ਆ ਉਹਨਾਂ ਦੇ ਹੱਕ ਹਕੂਕ ਤੇ ਜੋ ਉਹਨਾਂ ਦੇ ਫਾਇਦੇ ਨੇ ਉਹ ਸਾਡੇ ਮੁੱਖ ਮੰਤਰੀ ਸਾਹਿਬ ਤੇ ਸਾਡੇ ਨੈਸ਼ਨਲ ਕੰਵੈਨਰ ਸਾਹਿਬ ਉਹ ਅੱਗੇ ਆਉਂਦੇ ਸਮੇਂ ਵੀ ਕਰਦੇ ਰਹਿਣਗੇ ਤੇ ਇਹ ਬਾਤ ਸ퍼 ਇਸੇ ਤਰ੍ਹਾਂ ਰੁਟੀਨ ਦੇ ਵਿੱਚ ਚੱਲਦਾ ਰਹੂਗਾ ਤੇ ਜਿਹੜੇ ਕੋਈ ਮੀਡੀਆ ਚੈਨਲ ਇਹੋ ਜੀਆਂ ਫੇਕ ਖਬਰਾਂ ਚਲਾਉਂਦੇ ਆ ਉਹਨਾਂ ਨੂੰ ਚੇਤਾਵਨੀ ਹੈ ਵੀ ਗਲਤ ਖਬਰਾਂ ਨਾ ਚਲਾਇਆ ਕਰਨ ਜੇ ਜਿਹੜੀ ਕੋਈ ਸਹੀ ਖਬਰ ਆ ਜਾਂ ਕੋਈ ਸਾਡਾ ਵਰਜਨ ਲੈ ਕੇ ਉਹ ਕੋਈ ਖਬਰ ਚਲਾਇਆ ਕਰਨ ਜੇ ਕੋਈ ਪਤਾ ਲੱਗਦਾ ਤੇ ਪੁੱਛ ਕੇ ਚਲਾਇਆ ਕਰਨ ਲੋਕਾਂ ਨੂੰ ਗਮਰਾਹ ਕਰਨ ਦੀ ਕੋਸ਼ਿਸ਼ ਨਾ ਕਰਨ